ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲੋਕਾਂ ਵਿੱਚ ਵੀ ਜਾਗਰੂਕਤਾ ਆ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈਆਂ ਕੀਤੇ ਜਾਣ ਤੋਂ ਬਾਅਦ ਲੋਕ ਵੀ ਪੂਰੀ ਤਰ੍ਹਾਂ ਜਾਗਰੂਕ ਹੋ ਗਏ ਹਨ। ਇਸੇ ਤਰ੍ਹਾਂ ਦਾ ਇੱਕ ਨਜ਼ਾਰਾ ਫਾਜ਼ਿਲਕਾ ਦੇ ਪਿੰਡ ਕੋੜਿਆਂਵਾਲੀ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਬੀਤੇ ਦਿਨੀ ਪਿੰਡ ਦੇ ਸਰਪੰਚ ਵੱਲੋਂ ਛਾਪੇਮਾਰੀ ਕਰਾ ਕੇ ਨਸ਼ਿਆਂ ਦਾ ਸਮਾਨ ਫੜਾਇਆ ਗਿਆ ਸੀ। ਉੱਥੇ ਹੀ ਲਗਾਤਾਰ ਪਿੰਡ ਕੋੜਿਆਂਵਾਲੀ ਦੇ ਸਰਪੰਚ ਵੱਲੋਂ ਨਸ਼ੇ ਲਾਉਣ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਅਤੇ ਪੁਲਿਸ ਦੇ ਹਵਾਲੇ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਨੇ ਦੱਸਿਆ ਵੀ ਇਹ ਤਿੰਨ ਨੌਜਵਾਨ ਨਸ਼ੇ ਦੇ ਟੀਕੇ ਲਾ ਰਹੇ ਸੀ, ਜਿਨ੍ਹਾਂ ਨੂੰ ਕਾਬੂ ਕਰਕੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਅਤੇ ਮੌਕੇ ਤੇ ਪੁਲਿਸ ਬੁਲਾ ਕੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਅਤੇ ਉਹਨਾਂ ਨੇ ਨਸ਼ਿਆਂ ਦੇ ਕੰਮ ਕਰਨ ਵਾਲੇ ਅਤੇ ਨਸ਼ੇ ਵੇਚਣ ਵਾਲੇ ਅਤੇ ਨਸ਼ਾ ਕਰਨ ਵਾਲਿਆਂ ਨੂੰ ਚੇਤਾਵਨੀ ਦਿੰਦੇ ਕਿਹਾ ਹੈ, ਜਾਂ ਤਾਂ ਉਹ ਪਿੰਡ ਛੱਡ ਜਾਣ, ਨਹੀਂ ਤਾਂ ਨਸ਼ਾ ਕਰਨਾ ਛੱਡ ਦੇਣ। ਇਸੇ ਤਰ੍ਹਾਂ ਦੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ। ਕਿਸੇ ਨੂੰ ਵੀ ਪਿੰਡ ਕੋੜਿਆਂਵਾਲੀ ਦੇ ਹਦੂਦ ਅਤੇ ਪਿੰਡ ਕੋੜਿਆਂਵਾਲੀ ਦੇ ਨੇੜੇ ਤੇੜੇ ਨਸ਼ਾ ਵੇਚਣ ਅਤੇ ਨਸ਼ਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸੇ ਤਰ੍ਹਾਂ ਮੁਹਿੰਮ ਜਾਰੀ ਰਹਿੰਦੇ ਹੋਏ ਨਸ਼ਾ ਕਰਨ ਵਾਲਿਆਂ ਖਿਲਾਫ ਸਖਤ ਵਿਭਾਗੀਆ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ। ਇਸ ਮੌਕੇ ਬੋਲਦੇ ਹੋਏ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸਰਕਾਰ ਵੱਲੋਂ ਜੋ ਮੁਹਿੰਮ ਕੀਤੀ ਗਈ ਹੈ ਉਹ ਸ਼ਲਾਘਾਯੋਗ ਹੈ, ਜਿਸ ਨਾਲ ਪੰਜਾਬ ਦੀ ਜਵਾਨੀ ਹੌਲੀ ਹੌਲੀ ਖਤਮ ਹੋ ਰਹੀ ਸੀ, ਦੁਬਾਰਾ ਫਿਰ ਪੰਜਾਬ ਦੀ ਜਵਾਨੀ ਨੂੰ ਜੋ ਖਤਮ ਹੋ ਰਹੀ ਸੀ ਉਹਨੂੰ ਠੱਲ ਪਾ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇਗਾ ਅਤੇ ਪੰਜਾਬ ਵਿੱਚ ਜੋ ਪੰਜ ਦਰਿਆ ਪਾਣੀ ਦੇ ਵਗਦੇ ਸੀ, ਜਿਸ ਕਰਕੇ ਨਾ ਪੰਜਾਬ ਪਿਆ ਸੀ ਅਤੇ ਛੇਵਾਂ ਦਰਿਆ ਜੋ ਨਸ਼ਿਆਂ ਦਾ ਵਗ ਰਿਹਾ ਹੈ ਉਸ ਨੂੰ ਠੱਲ ਪਾਈ ਜਾਵੇਗੀ ਅਤੇ ਪੰਜਾਬ ਨੂੰ ਦੁਬਾਰਾ ਫਿਰ ਰੰਗਲਾ ਪੰਜਾਬ ਪੰਜਾਬ ਸਰਕਾਰ ਦੀ ਮਦਦ ਨਾਲ ਬਣਾਇਆ ਜਾਊਗਾ। ਅਤੇ ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ, ਜੇਕਰ ਤੁਹਾਡੇ ਇਰਦ ਗਿਰਦ ਵੀ ਕੋਈ ਇਸ ਤਰ੍ਹਾਂ ਦੇ ਵਿਅਕਤੀ ਰਹਿੰਦੇ ਹਨ ਤਾਂ ਉਸ ਦੀ ਜਾਣਕਾਰੀ ਸਰਕਾਰ ਦੇ ਨੁਮਾਇੰਦਿਆਂ ਨੂੰ ਦਿੱਤੀ ਜਾਵੇ, ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਅਤੇ ਉਹਨਾਂ ਖਿਲਾਫ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇੱਥੇ ਬੋਲਦੇ ਸਰਪੰਚ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਆਪਣੇ ਖੇਤ ਜਾ ਰਿਹਾ, ਰਸਤੇ 'ਚ ਦੇਖਿਆ ਇਹ ਤਿੰਨ ਬੰਦੇ ਇੱਕਦਮ ਮੈਨੂੰ ਦੇਖ ਕੇ ਇਹਨਾਂ ਨੇ ਹਫਦੜ ਮਚ ਗਿਆ ਇਹਨਾਂ 'ਚ ਤੇ ਟੀਕੇ ਲਾਈ ਜਾਂਦੇ ਸੀ। ਮੈਂ ਮੌਕੇ ਤੇ ਇਹਨਾਂ ਦਾ ਫੜ ਲਿਆ ਇਹਨਾਂ ਨੂੰ, ਇਹਦਾ ਮੋਟਰਸਾਈਕਲ ਲੋਕ ਕਰਤਾ, ਤਿੰਨਾਂ ਦੇ ਮੋਬਾਈਲ ਲੈ ਲਏ, ਜਿਹੜੇ ਮੋਬਾਈਲ ਮੈਂ ਪ੍ਰਸ਼ਾਸਨ ਨੂੰ ਦੇਤੇ ਤੇ ਆ ਮੋਟਰਸਾਈਕਲ ਦੀ ਚਾ- ਚਾਬੀ ਵੀ ਮੈਂ ਪ੍ਰਸ਼ਾਸਨ ਨੂੰ ਫੜਾ ਰਿਹਾ। ਇਹ ਬਣਦੀ ਕਾਰਵਾਈ ਇਹਨਾਂ ਤੇ ਕਰਨ ਤਾਂ ਇਹ ਸਾਡਾ ਪਿੰਡ ਨਸ਼ੇ ਤੋਂ ਮੁਕਤ ਹੋ ਜਾਏ।
ਸਰਪੰਚ ਸਾਹਿਬ, ਹਫਤਾ ਪਹਿਲਾਂ ਇੱਕ ਘਟਨਾ ਵੀ ਕੋੜਿਆਂ ਵਾਲੀ ਹੋਈ ਸੀ, ਮੈਨੂੰ ਯਾਦ ਹੈ।
ਹਾਂ, ਹਫ਼ਤੇ ਪਹਿਲਾਂ ਅਸੀਂ ਇੱਕ ਫੜਾਇਆ ਸੀ ਜਿਹਨੇ ਚੋ ਉਹਦੇ ਉਹਦੇ ਕੋਲ ਚੋਰੀ ਦਾ ਮੋਟਰਸਾਈਕਲ ਪੰਦਰਾਂ ਹਜ਼ਾਰ ਤੇ ਮੋਬਾਈਲ ਚੋਰੀ ਵੀ ਉਹਦੇ ਕੋਲ ਫੜਿਆ ਗਿਆ ਸੀ ਤੇ ਉਹਨੂੰ ਹੁਣ ਥਾਣੇ ਅਸੀਂ ਦੇਤਾ।
ਨਹੀਂ ਨਹੀਂ, ਇੱਕ ਕੋਈ ਕੰਡਾ ਫੜਿਆ ਗਿਆ ਸੀਗਾ।
ਹਾਂ, ਇੱਕ- ਹਾਂ, ਇੱਕ ਕੰਡਾ ਵੀ ਫੜਿਆ ਗਿਆ, ਕੰਪਿਊਟਰ ਕੰਡਾ ਛੋਟਾ ਜਿਹੜਾ ਪੰਜ ਸੱਤ ਕਿਲੋ ਵਜ਼ਨ ਤੋਲਦਾ ਉਹ ਹੈਗਾ ਸਰ।
ਉਹ ਤੋਲਿਆ ਤੋਲਿਆ ਕੰਡਾ।
ਉਹਦੀ ਨਿਸ਼ਾਨਦੇਹੀ ਤੇ ਹੀ ਹੋਇਆ ਸੀਗਾ।
ਹਾਂ, ਉਹਦੇ ਨਿਸ਼ਾਨਦੇਹੀ ਤੇ ਸੀ।
ਇਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਹੋਈ ਹੈ?
ਨਹੀਂ ਸਰ,
ਮੁੰਡਿਆਂ ਦੀ?
ਪਿੰਡ ਦਾ ਨਹੀਂ ਜੀ?
ਸਰ ਨੂੰ ਨੋਟ ਕਰੇ ਸਰ, ਪਿੰਡ ਬਾਹਰ ਦੇ ਪਿੰਡ ਦੇ ਨਹੀਂ ਹੈਗੇ, ਆਪਣੇ ਮੁਕਤਸਰ ਜ਼ਿਲ੍ਹਾ ਦੱਸਦੇ ਨੇ।
ਪਿੰਡ ਦੇ ਨਹੀਂ, ਬਾਹਰ ਦੇ ਨੇ ਜੀ।
ਠੀਕ ਹੈ।
ਇਸ ਰੋਡ ਤੇ ਬਹੁਤ ਚੱਲਦਾ ਜੀ ਇਹ ਇਹ ਰੋਡ ਤੇ ਨਾ ਉੱਥੋਂ ਲੈ ਕੇ
ਨਹੀਂ ਨਹੀਂ, ਕੋਈ
ਰਾਤ ਨੂੰ ਮੇਲਾ ਲੱਗਾ ਵੇਖੋ।
ਤਾਂ ਮਾੜਾ ਖਿਆਲ ਜਿਹੜੀ ਗੱਡੀ
ਇੱਕ ਬਹੁਤ ਅੱਛਾ ਸੰਕੇਤ ਹੈ।
ਬਸ ਚਿੱਟੇ ਵਾਲੇ ਬੇਧੜਕ ਹੋ ਕੇ ਪਾ ਕੱਢ ਲਿਓ ਜੀ ਬਾਹਰ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਓਕੇ ਓਕੇ ਸਰ, ਕੋਈ ਨਾ, ਓਕੇ ਓਕੇ ਸਰ।
ਠੀਕ ਹੈ ਜੀ ਸਰ। ਇਸ ਤੋਂ ਇਲਾਵਾ ਜਿਹੜਾ ਨਸ਼ਾ ਬੋਲਿਆ ਪਿਆ, ਉਸ ਤੋਂ ਇਲਾਵਾ ਵੀ ਕੁਝ ਬਰਾਮਦ ਹੋਇਆ?
ਨਹੀਂ ਨਹੀਂ ਸਰ, ਬਿਲਕੁਲ ਕੁਝ ਨਹੀਂ। ਆਹ ਹੁਣ ਪੁਲਿਸ ਨੂੰ ਹਵਾਲੇ ਕਰਤੇ।
ਇਹਨਾਂ ਕੋਲ ਅੰਦਰ ਬਾਹਰ ਹੋਣਾ, ਚੈੱਕ ਕਰ ਸਕਦੇ ਲਿਜਾਣੇ ਨਹੀਂ ਤੁਸੀਂ ਬਰਾਮਦਗੀ
ਸਰਿੰਜਾਂ ਭਰੀਆਂ ਸਰਿੰਜਾਂ
ਤੁਸੀਂ ਭੇਜੋ, ਲਿਫਾਫੇ ਚ ਪਵਾ ਦਿਓ।
ਉਹ ਸਰ ਤੁਸੀਂ ਲੈ ਜਾਓ ਯਾਰ।
ਦੇ ਦਿੰਦੇ ਆ ਜੀ।
ਇੱਕ ਇੱਕ ਮਿੰਟ ਰੁਕੋ ਸਰ, ਨਹੀਂ ਦੇ ਦਿੰਦੇ।
ਜਿਹੜਾ ਨਸ਼ਾ
ਮੁਕਤਸਰ ਏਰੀਏ ਦੇ ਰੋਡਾਂ ਦੇ ਪਿੰਡ ਇੱਕ ਦਾ ਨਾਂ, ਇੱਕ ਦਾ ਹੈਗਾ ਆਪਣੇ ਕੋਨ- ਆਪਣੇ ਰੁਪਾਣਾ।
ਚੱਲ
ਔਰ ਇੱਥੇ ਮਿਲਦਾ ਹੋਣਾ ਨਾ ਪਿੰਡ ਚੋਂ ਮਿਲਦਾ ਹੋਣਾ।
ਹੈ ਫੜੇ ਕੀ ਨੇ ਯਾਰ? ਹੈ
ਪਕੜਾ ਕੇ ਕੀ ਕਹਿੰਦੇ, ਮੇਰੀ ਬਾਤ ਕਰਾ ਦੇ ਯਾਰ।
ਬਾਈ ਜੀ, ਕਿਹਨੇ ਫੜੇ?
ਨਹੀਂ ਤਾਂ ਐਵੇਂ ਜਿਵੇਂ ਕੱਲ ਫੜਾਏ, ਅੱਜ ਫੜਾਏ, ਐਵੇਂ ਸਾਰਿਆਂ ਨੂੰ ਚੁਕਾ ਦਿਆਂ ਜਿਹੜੇ ਨਸ਼ੇ ਕਰਦੇ ਆ, ਇੱਕ ਨਹੀਂ ਛੱਡਣਾ ਸੀ।
ਵੇਚਣ ਵਾਲੇ ਦੇ ਫੜ
ਵੇਚਣ ਵਾਲੇ ਦੇ ਖਾਣਾ ਸਾਰਿਆਂ ਨੂੰ ਚੁਕਾ ਦੇਣਾ।
ਨਹੀਂ, ਪਿੰਡ 'ਚ ਕੀ ਸਥਿਤੀ ਹੈਗੀ ਹੈ? ਕਿਉਂਕਿ ਪਿੱਛੇ ਵੀ ਕਈ ਕਾਂਡ, ਕਈ ਲੋਕੀ ਇਸ ਤਰ੍ਹਾਂ ਦੇ ਕੇਸਾਂ 'ਚ ਫੜੇ ਗਏ ਨੇ।
ਜੇ ਜਦੋਂ ਤੋਂ ਅਸੀਂ ਉਹ ਫੜਾਏ ਇੱਕ ਬੰਦਾ, ਹੁਣ ਦੂਜੇ ਫੜਾਏ, ਲੋਕਾਂ ਨੂੰ ਡਰ ਹੈਗਾ, ਥੋੜਾ ਡਰ ਬਣਿਆ ਹੈ, ਉਹ ਨਸ਼ੇ ਵਾਲੇ ਹੈਗੇ ਆ, ਚੁੱਪ ਸ਼ਾਂਤ ਹੈਗੇ ਇੱਕ ਵਾਰੀ।
ਕੋਈ ਵੇਚਣ ਵਾਲੇ ਵੀ ਹੈਗੇ ਨੇ ਤੁਹਾਡੀ ਨਜ਼ਰ 'ਚ ਜਿਨ੍ਹਾਂ ਦੇ ਖਿਲਾਫ ਤੁਸੀਂ?
ਨਹੀਂ ਨਹੀਂ, ਹਲੇ ਕੋਈ ਨਹੀਂ, ਜੋ ਵੀ ਆਇਆ ਅਸੀਂ ਮੀ- ਅਹ ਫੜਾ ਦਿਆਂਗੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੇ ਦੇ।
ਪਿੰਡ ਦਾ ਕੋਈ ਵਸਨੀਕ ਇਸ ਮਾਮਲੇ ਪਹਿਲੇ ਗ੍ਰਿਫਤਾਰ ਹੋਇਆ ਹੋਵੇ ਕਦੀ?
ਹਾਂਜੀ, ਕੱਲ ਹੀ ਕਰਾਇਆ ਪਰਸੋਂ।
ਉਹ ਪਿੰਡ ਦਾ ਵਸਨੀਕ ਸੀਗਾ ਜੀ?
ਹਾਂਜੀ ਹਾਂਜੀ
ਪਾਸਿਓਂ ਆਇਆ ਹੈ ਜੀ ਇਹ ਤਾਂ।
ਮਤਲਬ ਕਿਸੇ ਤਰੀਕੇ ਦੀ ਬਰਦਾਸ਼ਤ ਨਹੀਂ ਕੀਤਾ, ਚਾਹੇ ਪਿੰਡ ਦਾ ਹੈ, ਚਾਹੇ ਬਾਹਰ ਦਾ ਹੈ, ਨਸ਼ਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਬਿਲ ਹਾਂ, ਕਿਸੇ ਕਿਸੇ ਨੂੰ ਪਰ ਨਹੀਂ ਨਹੀਂ ਕੀਤਾ ਜਾਏਗਾ।
ਇਹੋ ਜਿਹੇ ਸਰਪੰਚ ਸਾਰੇ ਪਿੰਡਾਂ ਦੇ ਹੋਣੇ ਚਾਹੀਦੇ ਆ। ਜਿਹੋ ਜਿਹਾ ਕੰਮ ਇਹਨਾਂ ਨੇ ਸ਼ਾਬ- ਮੇਰਾ ਨਾਮ ਸੁਖਦੀਪ ਸਿੰਘ ਹੈ ਜੀ, ਹਬੁੰਨ ਪਿੰਡ ਤੋਂ ਮੈਂ ਤਾਂ।
ਕੀ ਨਾਮ ਹੈ ਜੀ ਤੁਹਾਡਾ? ਅਬੋਨ ਪਿੰਡ ਤੋਂ।
ਹਾਂਜੀ,
ਵੀ ਜਿੱਦਾਂ ਦੀ ਕਾਰਵਾਈ ਅੱਜ ਇੱਥੇ ਇਹਨਾਂ ਨੇ ਅਮਲ ਚ ਲਿਆਂਦੀ ਹੈ।
ਮੈਂ ਕਹਿੰਦਾ ਸਰਪੰਚ ਬਹੁਤ ਵਧਾਈ ਦੇ ਪਾਤਰ ਹੈ ਜੀ, ਬਹੁਤ ਸ਼ਾਬਾਸ਼, ਜਿਉਂਦਾ ਵਸਦਾ ਰੱਖੇ ਰੱਬ, ਲੰਮੀ ਉਮਰ ਕਰੇ ਸਰਪੰਚਾਂ ਦੀ।
Thank you sir, thank you.
ਹਾਂ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।